ਜਿਹੜੀ ਮੇਨ ਗੱਲ ਹੈ, ਪ੍ਰਸ਼ਾਸਨ ਵੱਲੋਂ ਇੱਥੇ ਕੋਈ ਬੰਦਾ ਆਇਆ ਨਹੀਂਗਾ, ਨਾ ਪਿੰਡ ਵਾਲਿਆਂ ਨੂੰ ਪੁੱਛਣ, ਨਾ ਕੋਈ ਦੌਰਾ ਹੀ ਕਰਨ ਕਿ ਇੱਥੇ ਚੱਲ ਕੀ ਰਿਹਾ ਕੀ ਨਹੀਂ। ਉਹ ਇਹਦੇ 'ਚ ਮੇਨਲੀ ਆਹ ਚਾਹੀਦਾ ਹੁੰਦਾ ਕਿ ਜਦੋਂ ਇਹ ਕੰਮ ਸ਼ੁਰੂ ਹੋਣਾ ਹੁੰਦਾ ਤੇ ਸਰਕਾਰਾਂ ਨੂੰ ਤੇ ਜਿਹੜੇ
ਬਣੇ ਹੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਇਸੇ ਤਰ੍ਹਾਂ ਮੌਕਾ ਵੇਖਣ ਆਏ ਸੀ ਤੇ ਉਹਨਾਂ ਨੇ ਜ਼ੀਰੋ ਲਾਈਨ ਦੇ ਉੱਤੇ ਤਾਰਾਂ ਤੋਂ ਪਾਰ ਬਹੁਤ ਵੱਡੇ ਲੈਵਲ ਦੇ ਉੱਤੇ ਘੱਟੋ ਘੱਟ 10-15 ਕਿਲੋਮੀਟਰ ਪੱਥਰ ਲਵਾਇਆ ਸੀ। ਤੇ ਹੁਣ ਵੀ ਸਾਨੂੰ ਇਹ ਜਿਹੜੇ ਅੱਗੇ ਪੂਰੇ 15-20 ਪਿੰਡ ਆ, ਇਹਨਾਂ ਨੂੰ ਆਸ ਆ ਕਿ ਉਹੀ ਸਾਡੀ ਬਾਂਹ ਫੜਨਗੇ ਤੇ ਆਪਣੇ
ਜਿਹੜੀ ਜਿੰਨਾ ਖਰਚਾ ਕੀਤਾ ਹੁੰਦਾ ਉਹ ਵੀ ਨਹੀਂ ਪੂਰਾ ਹੁੰਦਾ, ਕਿਉਂਕਿ ਇਸ ਟਾਈਮ ਤੇ ਹੁਣ ਗੋਭੀ ਦਾ ਟਾਈਮ ਸੀਗਾ ਤੇ ਸਾਰੀ ਜਿਹੜੀ ਵੇਸਟ ਹੋ ਗਈ ਹੈ, ਕਿਉਂਕਿ ਇਸ ਟਾਈਮ ਤੇ ਹੁਣ ਸੀਜ਼ਨ ਆਉਣਾ ਸੀਗਾ ਤੇ ਉਹ ਤੋਂ ਪਹਿਲਾਂ ਹੀ ਜਿਹੜਾ ਕੰਮ ਖਰਾਬ ਹੋ ਗਿਆ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿਛਲੇ ਕੁਝ ਦਿਨਾਂ ਤੋਂ ਪਹਾੜਾਂ ਤੇ ਮੈਦਾਨੀ ਖੇਤਰਾਂ 'ਚ ਪੈ ਰਹੇ ਮੀਂਹ ਦੇ ਪਾਣੀ ਸਮੇਤ ਬੱਦਲਾਂ ਦੇ ਪਾਣੀ ਨਾਲ ਦਰਿਆਵਾਂ ਵਿੱਚ ਆਏ ਹੜ੍ਹ ਰੂਪੀ ਪਾਣੀ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਵੱਡੀ ਗਿਣਤੀ 'ਚ ਪਿੰਡ ਪ੍ਰਭਾਵਿਤ ਹੋਏ ਹਨ। ਇਸ ਸੰਬੰਧ ਵਿੱਚ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਲਈ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਸੁਪੁੱਤਰ ਉਦੇਵੀਰ ਸਿੰਘ ਰੰਧਾਵਾ ਪਹੁੰਚੇ। ਉਦੇਵੀਰ ਸਿੰਘ ਰੰਧਾਵਾ ਵੱਲੋਂ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ। ਇਸ ਦੌਰਾਨ ਪਿੰਡ ਖਾਸੇ ਵਿਖੇ ਪਹੁੰਚੇ ਉਦੇਵੀਰ ਸਿੰਘ ਰੰਧਾਵਾ ਨੂੰ ਲੋਕਾਂ ਨੇ ਘੇਰ ਕੇ ਸਿਫਾਰਿਸ਼ ਕੀਤੀ ਕਿ ਧੂਸੀ ਬੰਨ੍ਹ ਦੇ ਅੱਗੇ ਪੱਥਰਾਂ ਦੇ ਸਪਰ ਬਣਾਉਣ ਲਈ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਧਿਆਨ ਵਿੱਚ ਲਿਆਂਦਾ ਜਾਵੇ। ਇਸ ਦੌਰਾਨ ਇਲਾਕੇ ਦੇ ਲੋਕਾਂ ਸਮੇਤ ਉਦੇਵੀਰ ਸਿੰਘ ਰੰਧਾਵਾ ਨੇ ਗੱਲਬਾਤ ਕੀਤੀ ਅਤੇ ਹੋਰ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਧੂਸੀ ਬੰਨ੍ਹ ਦੇ ਅੱਗੇ ਪੱਥਰ ਲਗਵਾਉਣ ਦੀ ਤੁਰੰਤ ਗੱਲਬਾਤ ਕਰਨਗੇ।
ਇੱਥੇ ਵੇਖੋ ਜੀ, ਜਿਹੜਾ ਪਾਣੀ ਦਾ ਵਹਾਅ ਵਾ ਰਾਵੀ ਦਰਿਆ ਦਾ, ਪੂਰਾ ਕੰਢੇ ਦੇ ਉੱਤੇ ਖਾਸੇ ਪਿੰਡ ਦੇ ਚੰਦੂ ਵਡਾਲਾ ਪਿੰਡ ਆ, ਇਹਦੇ ਲਾਗੇ ਕੰਢੇ ਦੇ ਉੱਤੇ ਜਿਹੜੀ ਧੂਸੀ ਚੱਲ ਰਹੀ ਆ। ਤੇ ਪਿਛਲੀ ਵਾਰੀ ਵੀ ਜਦੋਂ ਹੜ੍ਹਾਂ ਦੇ ਮਾਹੌਲ ਬਣੇ ਸੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਇਸੇ ਤਰ੍ਹਾਂ ਮੌਕਾ ਵੇਖਣ ਆਏ ਸੀ ਤੇ ਉਹਨਾਂ ਨੇ ਜ਼ੀਰੋ ਲਾਈਨ ਦੇ ਉੱਤੇ ਤਾਰਾਂ ਤੋਂ ਪਾਰ ਬਹੁਤ ਵੱਡੇ ਲੈਵਲ ਦੇ ਉੱਤੇ ਘੱਟੋ ਘੱਟ 10-15 ਕਿਲੋਮੀਟਰ ਪੱਥਰ ਲਵਾਇਆ ਸੀ। ਤੇ ਹੁਣ ਵੀ ਸਾਨੂੰ ਇਹ ਜਿਹੜੇ ਅੱਗੇ ਪੂਰੇ 15-20 ਪਿੰਡ ਆ, ਇਹਨਾਂ ਨੂੰ ਆਸ ਆ ਕਿ ਉਹੀ ਸਾਡੀ ਬਾਂਹ ਫੜਨਗੇ ਤੇ ਆਪਣੇ MP ਕੋਟੇ ਦੇ ਵਿੱਚੋਂ ਸਾਨੂੰ ਵੱਡੀ ਰਾਹਤ ਦੇਣ। ਇੱਥੇ ਸਾਡੇ ਜਿਹੜਾ ਦਰਿਆ ਰਾਵੀ ਦੀ ਮਾਰ ਵੱਜਦੀ, ਇੱਥੇ ਪੱਥਰ ਲਵਾਉਣ ਤਾਂ ਜੋ ਸਾਡੇ ਬਾਰਡਰ ਦੇ ਲੋਕਾਂ ਦਾ ਜਿਹੜਾ ਜੀਵਨ ਸੁਖਾਲਾ ਹੋ ਸਕੇ। ਇਸ ਕਰਕੇ ਮੈਂ ਸਾਰੇ ਪਿੰਡ ਵਾਸੀ, ਮੇਰਾ ਪਿੰਡ ਦੋ ਪਿੰਡ ਦੂਰ ਆ, ਇਹ ਸਾਰੇ ਬਾਰਡਰ ਦੇ ਉੱਤੇ ਹੀ ਅਸੀਂ ਰਹਿਣ ਵਾਲੇ ਲੋਕ ਆ। ਅਸੀਂ ਇਸ ਰੰਧਾਵਾ ਸਾਹਿਬ ਤੋਂ ਆਸ ਕਰਦੇ ਆ ਕਿ ਤੁਸੀਂ ਬਹੁਤ ਵਧੀਆ ਸੋਚ ਦੇ ਨਾਲ ਅੱਗੇ ਪੱਥਰ ਲਵਾ ਕੇ ਸਾਨੂੰ ਲੋਕਾਂ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਵਾ। ਜਿਹੜੀ ਅਜੇ ਤੱਕ ਧੂਸੀ ਰੁਕੀ ਆ, ਇਹ ਉਹ ਪੱਥਰ ਦੀ ਦੇਣ ਆ ਕਿ ਇਹ ਧੂਸੀ ਰੁਕੀ ਦੀ ਆ। ਤੇ ਗਾਂਹ ਵੀ ਤੁਸੀਂ ਇੱਥੇ ਪੱਥਰ ਲਵਾਓ ਤਾਂ ਜੋ ਲੋਕ ਤੁਹਾਨੂੰ ਯਾਦ ਕਰਨ ਤੇ ਤੁਸੀਂ ਇਹਨਾਂ ਬਾਰਡਰ ਦੇ ਉੱਤੇ ਵਸਦੇ ਲੋਕਾਂ ਦੇ ਇੱਕ ਮਸੀਹਾ ਬਣ ਸਕੋ, ਇੱਕ ਤੁਹਾਨੂੰ ਜੋ ਯਾਦ ਕਰਨ ਪਹਿਲਾਂ ਵਾਂਗ ਲੋਕ ਕਿ ਵਾਕਈ ਤੁਸੀਂ ਬਾਰਡਰ ਦੇ ਲੋਕਾਂ ਵਾਸਤੇ ਕੁਝ ਕੀਤਾ ਸੀ। ਬਾਕੀ ਇਹ ਬਾਰਡਰ ਤੇ ਨੁਕਸਾਨ ਬਹੁਤ ਹੋ ਗਿਆ ਵਾ, ਸੋਲਰ ਰੁੜ ਗਏ ਨੇ, ਮੋਟਰਾਂ ਡੁੱਬੀਆਂ ਗਈਆਂ ਨੇ, ਸਾਰੇ ਟਰਾਂਸਫਾਰਮ ਜਿਹੜੇ ਡੁੱਬ ਗਏ ਆ ਪਾਣੀ ਦੇ ਵਿੱਚ, ਤੇ ਸਾਰੇ ਹੀ ਕਿਸਾਨਾਂ ਦਾ ਵਿਚਾਰਿਆਂ ਦਾ ਬੜਾ ਹਾਲ ਆ। ਝੋਨਾ ਜਿਹੜਾ ਵਾ ਉਹ ਪੂਰਾ ਫਲ ਲੈ ਚੁੱਕਾ ਸੀ। ਤੇ ਇਹ ਵੀ ਅਸੀਂ ਆਸ ਕਰਦੇ ਹਾਂ, ਪੰਜਾਬ ਗੌਰਮੈਂਟ ਤੋਂ ਆਸ ਕਰਦੇ ਹਾਂ, ਭਗਵੰਤ ਮਾਨ ਤੋਂ ਕਰਦੇ ਹਾਂ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੋਂ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਮੁਆਵਜ਼ਾ ਦਿਓ ਤਾਂ ਜੋ ਬਾਰਡਰ ਦੇ ਉੱਤੇ ਜਿਹੜੇ ਲੋਕ ਨੇ ਇਹਨਾਂ ਦਾ ਜਿਹੜਾ ਜੀਵਨ ਸੁਖਾਲਾ ਹੋ ਸਕੇ ਤੇ ਇਹਨਾਂ ਦੀ ਭਰਪੂਰੀ ਹੋ ਸਕੇ। ਸਰਕਾਰ ਨੇ ਤਾਂ ਕੁਝ ਕਰਨਾ ਨਹੀਂ, ਪਰ ਸਾਨੂੰ ਰੰਧਾਵਾ ਸਾਹਿਬ ਤੋਂ ਆਸ ਆ ਕਿ ਤੁਸੀਂ ਇਹਨਾਂ ਲੋਕਾਂ ਦੀ ਬਾਂਹ ਫੜੋ ਤੇ ਇਹਨਾਂ ਦੀ ਗਰਦੌਰੀਆਂ ਕਰਾਓ ਤੇ ਸੈਂਟਰ ਤੋਂ ਵੱਧ ਤੋਂ ਵੱਧ ਮੁਆਵਜ਼ਾ ਲਿਆ ਕੇ ਇਹਨਾਂ ਲੋਕਾਂ ਨੂੰ ਦਿਓ ਤਾਂ ਜੋ ਇਹਨਾਂ ਦੀ ਜੀਵਨ ਸੁਖਾਲਾ ਹੋ ਸਕੇ।
ਤੇ ਅੱਜ ਇੱਥੇ ਕੱਲ੍ਹ ਤੋਂ ਜਿਹੜੇ ਹਾਲਾਤ ਜ਼ਿਆਦਾ ਨਾਜ਼ੁਕ ਹੋ ਗਏ ਸੀਗੇ ਡੇਰਾ ਬਾਬਾ ਨਾਨਕ ਬਾਰਡਰ ਦੇ ਉੱਪਰ, ਤੇ ਹਰੂਵਾਲੋਂ ਵੀ ਉੱਥੇ ਵੀ ਥੋੜ੍ਹਾ ਜ਼ਿਆਦਾ ਪਾਣੀ ਦਾ ਜਿਹੜਾ ਲੈਵਲ ਵੱਧ ਗਿਆ। ਇੱਥੇ ਉੱਦਾਂ ਕੱਲ੍ਹ ਨਾਲੋਂ ਘੱਟ ਗਿਆ ਲੈਵਲ, ਕੋਈ 2 ਫੁੱਟ 1.5 ਫੁੱਟ ਥੱਲੇ ਗਿਆ, ਪਰ ਉਹ ਸਾਰਾ ਪਾਣੀ ਉੱਧਰ ਸ਼ਿਫਟ ਹੋ ਗਿਆ। ਤੇ ਜਿਹੜੀ ਮੇਨ ਗੱਲ ਹੈ, ਪ੍ਰਸ਼ਾਸਨ ਵੱਲੋਂ ਇੱਥੇ ਕੋਈ ਬੰਦਾ ਆਇਆ ਨਹੀਂ ਗਾ, ਨਾ ਪਿੰਡ ਵਾਲਿਆਂ ਨੂੰ ਪੁੱਛਣ, ਨਾ ਕੋਈ ਦੌਰਾ ਹੀ ਕਰਨ ਕਿ ਇੱਥੇ ਚੱਲ ਕੀ ਰਿਹਾ ਕੀ ਨਹੀਂ। ਉਹ ਇਹਦੇ 'ਚ ਮੇਨਲੀ ਆਹ ਚਾਹੀਦਾ ਹੁੰਦਾ ਕਿ ਜਦੋਂ ਇਹ ਕੰਮ ਸ਼ੁਰੂ ਹੋਣਾ ਹੁੰਦਾ ਤੇ ਸਰਕਾਰਾਂ ਨੂੰ ਤੇ ਜਿਹੜੇ ਮਹਿਕਮੇ ਬਣੇ ਹੁੰਦੇ ਉਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਹੈ ਕਿ ਕਿਹੜੇ ਟਾਈਮ 'ਤੇ ਕਿੱਥੇ ਪਾਣੀ ਦਾ ਲੈਵਲ ਵਧੂਗਾ, ਤੇ ਉਹਨਾਂ ਨੂੰ ਚਾਹੀਦਾ ਸੀਗਾ ਕਿ ਇਹ ਮੈਜਰ ਜਿਹੜੇ ਪਹਿਲਾਂ ਲੈ ਕੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਇੱਥੇ ਇਸ ਟਾਈਮ 'ਤੇ ਜਿਹੜਾ ਲੈਵਲ ਵਧੂਗਾ ਤੇ ਘਰਾਂ 'ਚ ਜਾਊਗਾ, ਕਿਉਂਕਿ ਹੁਣ ਤੇ ਇੱਥੇ ਤੇ ਅਜੇ ਨੀਵਾਂ ਹਰੂਵਾਲ ਪਿੰਡ, ਸਾਧਾਂ ਵਾਲੀ, ਅੱਗੇ ਤਲਵੰਡੀ ਗੁਰਾਏ ਤੱਕ, ਕੋਟਲੀ ਤੱਕ ਪਾਣੀ ਚੱਲ ਗਿਆ ਤੇ ਘੱਟੋ ਘੱਟ ਵੀ ਤੇ 5-7 ਕਿਲੋਮੀਟਰ ਬਣ ਜਾਂਦਾ ਤੇ ਉੱਥੇ ਤੱਕ ਪਾਣੀ ਚੱਲ ਗਿਆ। ਉਧਰੋਂ ਵੀ ਜਿਹੜੀ ਪਾਕਿਸਤਾਨ ਵਾਲੀ ਸਾਈਡ ਤੋਂ ਵੀ ਬਰਾਬਰ ਹੀ ਹੈ, ਪਰ ਅੱਗੇ ਸਾਡੇ ਪਿੰਡਾਂ ਨੂੰ ਜਾਣ ਤੋਂ ਜਿਹੜੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਇਹਦਾ ਧਿਆਨ ਰੱਖਦੇ। ਉਹ ਤੇ ਮੈਂ ਇੱਧਰ ਆਇਆ, ਉਹ ਗਏ ਨੇ ਪਠਾਨਕੋਟ ਸਾਈਡ ਤੇ ਜੋ ਸੈਂਟਰਲ ਗਵਰਨਮੈਂਟ ਨੂੰ ਲਿਖ ਕੇ ਇਹਨਾਂ ਨੇ ਭੇਜਿਆ ਵੀ ਹੈ ਕਿ ਇੱਥੇ ਜਿਹੜਾ ਨੁਕਸਾਨ ਹੋ ਗਿਆ ਉਦੋਂ ਮੁਆਵਜ਼ਾ ਵੀ ਦਿੱਤਾ ਜਾਵੇ, ਸਟੇਟ ਵੀ ਦੇਵੇ ਤੇ ਸੈਂਟਰਲ ਏਜੰਸੀਆਂ ਵੀ ਦੇਣ, ਕਿਉਂਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਉਹ ਕੋਈ 15,000 18,000 ਇਹਦੇ ਲਾਗੇ ਮਿਲਦਾ ਹੁੰਦਾ, ਉਹਦੇ ਨਾਲ ਜਿਹੜੀ ਜਿੰਨਾ ਖਰਚਾ ਕੀਤਾ ਹੁੰਦਾ ਉਹ ਵੀ ਨਹੀਂ ਪੂਰਾ ਹੁੰਦਾ, ਕਿਉਂਕਿ ਇਸ ਟਾਈਮ 'ਤੇ ਹੁਣ ਗੋਭੀ ਦਾ ਟਾਈਮ ਸੀਗਾ ਤੇ ਸਾਰੀ ਜਿਹੜੀ ਵੇਸਟ ਹੋ ਗਈ ਹੈ, ਕਿਉਂਕਿ ਇਸ ਟਾਈਮ 'ਤੇ ਹੁਣ ਸੀਜ਼ਨ ਆਉਣਾ ਸੀਗਾ ਤੇ ਉਹ ਤੋਂ ਪਹਿਲਾਂ ਹੀ ਜਿਹੜਾ ਕੰਮ ਖਰਾਬ ਹੋ ਗਿਆ।
ਇੱਕ ਤੇ ਇੱਥੋਂ ਪਿੰਡ ਆਏ ਸੀਗੇ ਚੰਦੂ ਵਡਾਲੇ, ਤੇ ਪਹਿਲਾਂ ਵੀ ਜਿਹੜਾ ਇੱਥੇ 2017 ਚ ਪੱਥਰ ਲਵਾਇਆ ਗਿਆ ਸੀਗਾ, ਉਹ ਵੀ ਰੰਧਾਵਾ ਸਾਹਿਬ ਵੱਲੋਂ ਲਵਾਇਆ ਗਿਆ ਸੀ ਤੇ ਪਿੰਡ ਵਾਲਿਆਂ ਨੇ ਉਦੋਂ ਵੀ ਜਿਹੜੇ ਪੂਰੇ ਬਾਰਡਰ ਏਰੀਆ ਕਲਾਨੌਰ ਦਾ ਜਿਹੜਾ ਪੈਂਦਾ, ਉਹ ਆਹੀ ਮੰਗ ਸੀਗੀ ਕਿ ਜਦੋਂ ਬਾਰਿਸ਼ ਆਉਂਦੀ ਤਾਂ ਸਭ ਤੋਂ ਵੱਧ ਮਾਰ ਇੱਧਰਲੇ ਏਰੀਆ ਨੂੰ ਪੈਂਦੀ ਹੈ ਜਦੋਂ ਫਲੱਡ ਹੁੰਦਾ। ਤੇ ਇਹ ਤੋਂ ਪਿੱਛੇ ਜਿਹੜਾ ਉਦੋਂ ਵੀ ਇੱਥੇ ਪੱਥਰ ਲਾ ਕੇ ਗਏ ਤੇ ਅੱਜ ਵੀ ਇਹਨਾਂ ਦੀ ਆਹੀ ਮੰਗ ਹੈ, ਜਿਹੜਾ 400 ਦੇ ਕਰੀਬ ਮੀਟਰ ਇਹ ਥਾਂ ਬਣਦਾ ਤੇ ਉੱਤੇ ਵੀ ਕਹਿੰਦੇ ਜਿਹੜਾ ਵੱਡਾ ਪੱਥਰ ਆਉਂਦਾ ਹੈ, ਜਿਹੜਾ ਪਾਣੀ ਦਾ ਰਸਤਾ ਚੇਂਜ ਹੋ ਜਾਂਦਾ, ਇੱਕ ਤਾਂ ਇੱਕ ਅੱਗੇ ਜਿਹੜਾ ਪਾਣੀ ਆਉਂਦਾ ਉਹਦੀ ਮਾਰ ਤੋਂ ਬਚੀਦਾ ਤੇ ਉਹਦੇ ਉੱਪਰ ਜਾਲਾ ਬੰਨ੍ਹ ਕੇ ਤੇ ਉਹ ਤਿਆਰ ਹੋ ਜਾਂਦਾ ਜਿਵੇਂ ਦਾ ਪਹਾੜੀ ਇਲਾਕਿਆਂ 'ਚ ਬਣਿਆ ਹੁੰਦਾ। ਤੇ ਉਹ ਜਿਹੜੀ ਮੰਗ ਸੀਗੀ ਉਹ ਅੱਜ ਇਹਨਾਂ ਦੀ ਸੁਣ ਕੇ ਤੇ ਇਹਨਾਂ ਨੂੰ ਕਹਿ ਕੇ ਗਏ ਆ ਕਿ ਅਗਲੇ 10 ਦਿਨਾਂ ਦੇ ਅੰਦਰ ਅੰਦਰ ਇਹਨਾਂ ਦੀ ਪੂਰੀ ਵੀ ਕਰਾਂਗੇ। ਉਹਦਾ ਰਸਤਾ ਵੇਖੀਏ ਕਿ MP lead ਵੱਲੋਂ ਸਿੱਧੀ ਇਹ ਚੀਜ਼ ਬਣ ਸਕਦੀ ਹੈ, ਨਹੀਂ ਤਾਂ ਕੋਈ ਹੋਰ ਤਰੀਕਾ ਲੱਭ ਕੇ, ਤੇ ਨਾਲ ਹੀ ਜਿਹੜਾ ਸੈਂਟਰ ਦੀ ਗਵਰਨਮੈਂਟ ਨੂੰ ਤੇ ਪੰਜਾਬ ਗਵਰਨਮੈਂਟ ਨੂੰ, ਇਹਨਾਂ ਨੂੰ ਵੀ ਜਿਹੜੀ ਪਹਿਲੀ ਮੰਗ ਹੈ ਉਹ ਆਹੀ ਕਰਨੀ ਹੈ ਕਿ ਜਿਹੜਾ ਸਭ ਤੋਂ ਵੱਧ 2023 ਚ ਵੀ ਅਨਾਉਂਸ ਕੀਤਾ ਗਿਆ ਸੀ ਮੁਆਵਜ਼ਾ, ਉਹ ਮੁਆਵਜ਼ਾ ਅਜੇ ਤੱਕ ਵੀ ਨਹੀਂ ਇਹਨਾਂ ਪਿੰਡ ਵਾਲਿਆਂ ਨੂੰ ਪਿਆ। ਕਲਾਨੌਰ ਦੇ ਜਿਹੜੇ ਪਿੰਡ ਪੈਂਦੇ ਜਿਨ੍ਹਾਂ ਨੂੰ ਮਾਰ ਪਈ ਉਦੋਂ, ਉਹ ਵੀ ਨਹੀਂ ਪਿਆ। ਅੱਗੇ ਵੀ ਹੁਣ ਉਸੇ ਚੀਜ਼ ਬਾਰੇ ਕਰਾਂਗੇ ਕਿ ਲੋਕ ਜਦੋਂ ਮਰਦੇ ਜਾ ਰਹੇ, ਆਪਾਂ ਅਨਾਉਂਸਮੈਂਟ ਕਰਨ ਦੀ ਬਜਾਏ ਲੋਕਾਂ ਨੂੰ ਜਿਹੜੀ ਸਹੂਲਤ ਦਈਏ ਉਹ ਜ਼ਿਆਦਾ ਫਾਇਦੇਮੰਦ ਰਹਿੰਦੀ ਹੈ, ਨਾ ਕਿ ਸਟੇਜ 'ਤੇ ਖੜ੍ਹ ਕੇ ਅਨਾਉਂਸ ਕਰਨ।